ਰਾਹੁ ਗਾਂਧੀ ਜੀ ਆਏ ਸੀ ਪੰਜਾਬ ਸੂਰੇ ਤੇ ਤੇ ਉਹਦੇ ਤੇ ਅਫਵਾਹਾਂ ਚੱਲ ਰਹੀਆਂ ਸੀ ਲੱਖ ਦੋ ਤਿੰਪਲ ਨੂੰ ਕਿ ਜੋਸ਼ੀ ਸ਼ਾਹ ਕਾਂਗਰਸ ਜੁਆਇਨ ਕਰ ਲਵੇ ਸੁਖਵੀਰ ਬਾਦਲ ਨੇ ਜਨਤੋ ਬਾਦੀ ਕਿਹਾਗਾ ਕੀ ਗੱਲ ਹੋ ਗਈ ਜਿੱਥੇ ਪ੍ਰਧਾਨ ਹੀ ਇੰਨਾ ਮਜਬੂਰ ਹੋ ਜੇ ਇਹਨੂੰ ਰਿਜਾਈਨ ਕਰਨਾ ਪਵੇ ਉਥੇ ਫਿਰ ਸਾਡੇ ਵਰਗਿਆਂ ਦੀ ਕੀ ਗੱਲ ਹੈ ਫਿਰ ਇਸ ਧਰਮ ਦੀ ਰਣਨੀਤੀ ਤੇ ਕੋਈ ਦਖਲ ਵੀ ਨਹੀਂ ਦੇ ਸਕਦਾ ਤੇ ਅਸੀਂ ਜਦੋਂ ਪੱਤਰਕਾਰ ਕੋਲ ਪੁੱਛ ਵੀ ਲੈਂਦੇ ਹਾਂ ਜੀ ਤਨਖਾਹਤਕ ਸਾਹਿਬ ਨੇ ਉਹਨਾਂ ਨੂੰ ਬਲਖਾਈਏ ਕੁਛ ਕੀਤਾ ਤੇ ਜੱਥੇਦਾਰ ਸਾਹਿਬ ਨੂੰ ਤਨਖਾਹ ਕਿਉਂ ਨਹੀਂ ਲਾਉਂਦੇ ਪਏ ਤੇ ਇਹ ਧਾਰਮਿਕ ਮੁੱਦਾ ਅਸੀਂ ਉਸ ਕੋ ਦਖਲ ਨਹੀਂ ਦੇ ਤੇ ਮੈਨੂੰ ਲੱਗਾ ਵੀ ਹੁਣ ਇੱਕੋ ਹੀ ਪਾਸੇ ਜਿਹੜੀ ਹੈ ਪਾਰਟੀ ਇੱਕੋ ਲੜਾਈ ਲੜਦੀ ਪਈ ਹੈ ਪੰਥ ਤੇ ਧਰਮ ਦੀ ਊਂਜੀ ਹੈ ਤੇ ਇਹ ਬਾਕੀ ਗੱਲਾਂ ਜਿਹੜੀਆਂ ਵਾਂ ਸੈਕੂਲਰਿਜ਼ਮ ਦੀਆਂ ਵਿਕਾਸ ਦੀਆਂ ਜੋ ਸਰਕਾਰ ਚੱਲਦੀ ਪਈਆਂ ਦੀ ਨਕਾਮੀਆਂ ਨੂੰ ਉਜਾਗਰ ਕਰਉਂਦੀਆਂ ਜਿਹੜੇ ਨਾ ਗੱਲਾਂ ਤੋਂ ਲੋਕ ਪੀੜਤ ਆ ਲਾਂਡ ਆਰਡਰ ਦੀ ਗੱਲ ਆ ਰੇਤ ਬੱਜਰੀ ਦੀ ਗੱਲ ਆ ਨਸ਼ੇ ਦੀ ਗੱਲ ਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਦਿੱਤੇ ਸਾਈਡ ਤੇ ਪਈਆਂ ਜੋ ਸਭ ਜਿਹੜੇ ਅੱਜ ਪਾਲਟੀਸ਼ਨਰ ਲੱਕੀ ਕਰ ਰਹੇ ਨੇ ਦੇਖੋ ਮੈਂ ਬੜਾ ਕਲੀਅਰ ਆਪਣੇ ਅਸਤੀਫੇ ਦੇ ਵਿੱਚ ਲਿਖਿਆ ਏ ਕਿ ਮੈਂ ਸ਼੍ਰੋਮਣੀ ਕਾਲੀ ਦਲ ਸਮਰ ਹੋਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਜੀਦੇ ਸੀ ਉਹਨਾਂ ਦੀ ਸੈਕੂਲਰ ਸੋਚ ਨੂੰ ਵੇਖ ਕੇ ਹਰ ਧਰਮ ਦਾ ਮਾਨਸਿਕ ਕਾਰ ਕਰਦੇ ਸੀ ਹਰ ਧਾਰਮਿਕ ਸਥਾਨ ਦਾ ਉਹਨਾਂ ਨੇ ਨਵੀਨੀਕਰਨ ਕੀਤਾ ਹਰ ਵਰਗ ਦੇ ਲੋਕਾਂ ਦਾ ਜਿਹੜਾ ਵਾ ਉਹਨਾਂ ਨੇ ਖਿਆਲ ਰੱਖਿਆ ਵੈਲਫੇਅਰ ਦੀਆਂ ਗਰੀਬਾਂ ਵਾਸਤੇ ਸਕੀਮਾਂ ਚਲਾਈਆਂ ਵਿਕਾਸ ਕੀਤਾ ਵਿਕਾਸ ਦੀ ਰਾਜਨੀਤੀ ਸੀ ਤੇ ਸੈਕੂਲਰਿਜ਼ਮ ਦੀ ਰਾਜਨੀਤੀ ਸੀ ਤੇ ਇਹੋ ਹੀ ਮੈਂ ਸੁਬੀਰ ਬਾਦਲ ਦੀ ਸੋਚ ਵੇਖੀ ਜਦੋਂ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਪਾਰਟੀ ਚੋਂ ਸ਼ੇਖ ਸਲਾਮਾਤ ਤੇ ਕੱਢਤਾ ਪੰਜਾਬ ਦੀ ਗੱਲ ਕਰਨ ਕਰਕੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰਨ ਕਰਕੇ ਤੇ ਮੈਂ ਖੇਤਰੀ ਪਾਰਟੀ ਸ਼ਾਮਲ ਹੋਇਆ ਸੀ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਆ ਪੰਜਾਬ ਦੀ ਲੜਾਈ ਲੜਦੀ ਆ ਤੇ ਮੇਰੀ ਰਾਜਨੀਤੀ ਵੀ ਜਿਹੜੀ ਆ ਉਹ ਪੰਜਾਬ ਦੀ ਰਾਜਨੀਤੀ ਆ ਪੰਜਾਬ ਦੇ ਪੰਜਾਬ ਦੇ ਹੱਕਾਂ ਦੀ ਰਾਜਨੀਤੀ ਆ ਤੇ ਵਿਕਾਸ ਦੀ ਰਾਜਨੀਤੀ ਆ ਤੇ ਸੈਕੂਲਰਿਜ਼ਮ ਦੀ ਰਾਜਨੀਤੀ ਆ ਤੇ ਮੈਨੂੰ ਲੱਗਾ ਵੀ ਹੁਣ ਇੱਕੋ ਹੀ ਪਾਸੇ ਜਿਹੜੀ ਆ ਪਾਰਟੀ ਇੱਕੋ ਲੜਾਈ ਲੜਦੀ ਪਈ ਆ ਅੰਥ ਤੇ ਧਰਮ ਦੀ ਉਲਝੀ ਆ ਤੇ ਇਹ ਬਾਕੀ ਗੱਲਾਂ ਜਿਹੜੀਆਂ ਵਾ ਸੈਕੂਲਰਿਜ਼ਮ ਦੀਆਂ ਮੇਰਾ ਆਸ ਦੀਆਂ ਜੋ ਸਰਕਾਰ ਚੱਲਦੀ ਪਈ ਉਹਦੀ ਨਕਾਮੀਆਂ ਨੂੰ ਉਜਾਗਰ ਕਰਨ ਦੀਆਂ ਜਿੰਨਾ ਗੱਲਾਂ ਤੋਂ ਲੋਕ ਪੀੜਤ ਆ ਲਾਂਡ ਆਰਡਰ ਦੀ ਗੱਲ ਆ ਰੇਤ ਬਜਰੀ ਦੀ ਗੱਲ ਆ ਨਸ਼ੇ ਦੀ ਗੱਲ ਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਕਿਤੇ ਸਾਈਡ ਤੇ ਪਈਆਂ ਪ੍ਰਧਾਨ ਜਿਹੜਾ ਵਾ ਉਹ ਇੰਨੇ ਕੁ ਮਜਬੂਰ ਆ ਕਿ ਉਹਨਾਂ ਨੂੰ ਰਿਜ਼ਾਈਨ ਕਰਨਾ ਪਿਆ ਸੁਵੀਰ ਬਾਦਲ ਜੀ ਨੂੰ ਤੇ ਮੈਨੂੰ ਇਹੀ ਬਾਤ ਚ ਲਿਖਿਆ ਮੈਂ ਕਿ ਮੈਨੂੰ ਨਹੀਂ ਨਜ਼ਰ ਆਉਂਦਾ ਕਿ ਮੇਰੀ ਇਸ ਪੰਚ ਪੋਲਿਟਿਕਸ ਦੇ ਵਿੱਚ ਕੋਈ ਜਗ੍ਹਾ ਹੈਗੀ ਆ ਇਸ ਕਰਕੇ ਮਰਜ਼ਾੰ ਕਰਦਾ ਸੁਖਵੀਰ ਮਦਰ ਜਨ ਤੋਂ ਬਾਅਦ ਹੀ ਕੀਤਾਗਾ ਕਿ ਇਹ ਗੱਲ ਹੋ ਗਈ ਤੇ ਜਿੱਥੇ ਪ੍ਰਧਾਨ ਹੀ ਇੰਨਾ ਮਜਬੂਰ ਹੋ ਜੇ ਤੈਨੂੰ ਰਿਲਾਈਨ ਕਰਨਾ ਪਵੇ ਉੱਥੇ ਫਿਰ ਸਾਡੇ ਵਰਗਿਆਂ ਦੀ ਕੀ ਗੱਲ ਐ ਫਿਰ ਇਸ ਧਰਮ ਦੀ ਰਣਨੀਤੀ 'ਚ ਅਸੀਂ ਕੋਈ ਦਖਲ ਵੀ ਨਹੀਂ ਦੇ ਸਕਦੇ ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਚੱਕਦੇ ਹੋ ਤੇ ਪਾਰਟੀ ਦੇ ਰਹਿ ਕੇ ਵੀ ਚੱਕ ਸਕਦੇ ਸੀ ਨਹੀਂ ਪਰ ਇਸ ਵੇਲੇ ਤੇ ਕੋਰ ਕਮੇਟੀ ਦੀ ਮੀਟਿੰਗ ਹੋਵੇ ਜਾਂ ਕੋਈ ਹੋਰ ਹੋਵੇ ਇਹ ਕੋਈ ਮੁੱਦਾ ਚੱਲਦਾ ਪਿਆ ਨਾ ਤੇ ਅਸੀਂ ਜਦੋਂ ਪੱਤਰਕਾਰ ਕੋਲ ਪੁੱਛ ਵੀ ਲੈਂਦੇ ਆ ਜੀ ਈਕਾਲਤਖ ਸਾਹਿਬ ਨੇ ਉਹਨਾਂ ਨੂੰ ਤਨਖਾਹੀਏ ਕੋਸ਼ਿਸ਼ ਕੀਤਾ ਤੇ ਜੱਥੇਦਾਰ ਸਾਹਿਬਾਂ ਨੂੰ ਤਨਖਾਹ ਕਿਉਂ ਨਹੀਂ ਲਾਉਂਦੇ ਤੇ ਇਹ ਧਾਰਮਿਕ ਮੁੱਦਾ ਅਸੀਂ ਉੱਚ ਕੋਡ ਬਖਾਲੀ ਨਹੀਂ ਦੇ ਸਕਦੇ ਅਸੀਂ ਪ੍ਰਧਾਨ ਦੇ ਨਾਲ ਇਸ ਲੜਾਈ 'ਚ ਖੜੇ ਨਾ ਜਰਨੀ ਆ ਸਕਦੇ ਕਿਉਂਕਿ ਇਹ ਧਾਰਮਿਕ ਮੁੱਦਾ ਤੇ ਜਿੱਥੇ ਪਾਰਟੀ ਪ੍ਰਧਾਨ ਨਾਲ ਵੀ ਕੋਈ ਬੰਦਾ ਖੜਾ ਨਾ ਹੋ ਸਕੇ ਜਿੱਥੇ ਕੋਈ ਗੱਲ ਉਹ ਨਾ ਕਰ ਸਕੇ ਜਿਹੜਾ ਮੁੱਦਾ ਅਸਲ ਕਰੰਟ ਚੱਲਦਾ ਪਿਆ ਇਸ ਕਰਕੇ ਮੈਂ ਕਿਹਾ ਵੀ ਮੈਂ ਸੈਕੂਲਰਿਜ਼ਮ ਦੀ ਪੋਲਿਟਿਕਸ ਕਰਦਾ ਹਾਂ ਮੈਂ ਦਰ ਰੋਲ ਮਰਦੀ ਰਾਜਨੀਤੀ ਕਰਦਾ ਮੈਂ ਪੰਜਾਬ ਦੇ ਲੋਕਾਂ ਦੇ ਮੁੱਦੇ ਆ ਜਿਹੜੇ ਉਹਨਾਂ ਦੀ ਰਾਜਨੀਤੀ ਕਰਦਾ ਤੇ ਮੈਨੂੰ ਲੱਗਦਾ ਕਿ ਇਸ ਪੰਥਕ ਪੋਲਿਟਿਕਸ ਜਿਹੜੀ ਅੱਜ ਦੀ ਡੇਟ ਸੀ ਸੁੰਨ ਨੀ ਕਾਲੇ ਦial ਦਿੱਤੇ ਆ ਵੀ ਆ ਮੇਰੀ ਕੋ ਜਗਾ ਨਹੀਂ ਹੈ ਕਲੀਅਰ ਲਿਕੇ ਰਾਹੁ ਗਾਂਧੀ ਜੀ ਆਏ ਸੀ ਪੰਜਾਬ ਦੌਰੇ ਤੇ ਤੇ ਉਹਦੇ ਤੇ ਉਫਵਾਹਾਂ ਚੱਲ ਰਹੀਆਂ ਸੀ ਇੱਕ ਦੋ ਦਿਨ ਪੱਲੋ ਹੀ ਕਿ ਜੋਸ਼ੀ ਸ਼ਾਹ ਕਾਂਗਰਸ ਜੁਆਇਨ ਕਰ ਲਵੇ ਫਿਰ ਕੀਤੀ ਸੀ ਨਾ ਤੇ ਤੂੰ ਆ ਵੀ ਕਹਤਾ ਫਵਾਵਾਂ ਚਲਦੀਆਂ ਨੇ ਤੇ ਫਵਾਵਾਂ ਦਾ ਤੂੰ ਜਦੋਂ ਤੂੰ ਆ ਵੀ ਕਹਿੰਦੇ ਫਵਾਵਾਂ ਚਲਦੀਆਂ ਸੀ ਤੇ ਇਹਦਾ ਮੈਂ ਜਵਾਬ ਕੀ ਦਵਾਂ ਤੁਸੀਂ ਦੇਖ ਰਹੇ ਹੋ 라이 ਪੰਜਾਬੀ ਟੀਵੀ